ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਸਰਦਾਰ ਸਿਮਰਨਜੀਤ ਸਿੰਘ ਜੀ, ਜਿਹੜੇ ਯੂਥ ਕੋਆਰਡੀਨੇਟਰ ਨੇ ਆਮ ਆਦਮੀ ਪਾਰਟੀ ਦੇ, ਸਾਡੇ ਸਕੂਲ ਦੇ ਚੇਅਰਮੈਨ ਸਰਦਾਰ ਜਗਤਾਰ ਸਿੰਘ ਜੀ, ਸਰਪੰਚ ਦੇ ਨੁਮਾਇੰਦੇ ਉਹਨਾਂ ਦੇ ਬੇਟੇ ਸਰਦਾਰ ਨਰਿੰਦਰ ਸਿੰਘ ਜੀ, ਸਾਡੀ ਸਕੂਲ ਦੀ ਐਸਐਮਸੀ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ, ਅਧਿਆਪਕ ਸਾਹਿਬਾਨ ਤੇ ਪਿਆਰੇ ਬੱਚਿਓ, ਅੱਜ ਆਪਾਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਜਿਹੜਾ, ਉਹ ਬਹੁਤ ਸਾਰੇ ਸ਼ਹੀਦਾਂ ਦੀਆਂ ਕੁਰਬਾਨੀਆਂ ਸਦਕਾ ਹੈ। ਬਹੁਤ ਸਾਰੇ ਸ਼ਹੀਦ ਨੇ ਜਿਹੜਿਆਂ ਨੂੰ ਅਸੀਂ ਯਾਦ ਰੱਖਿਆ ਹੈ, ਜਿਨ੍ਹਾਂ ਦੇ ਨਾਂ ਜਾਣਦੇ ਹਾਂ, ਪਰੰਤੂ ਬਹੁਤ ਸਾਰੇ ਅਜਿਹੇ ਸ਼ਹੀਦ ਨੇ ਜਿਹੜੇ ਰਸਤੇ ਦੇ ਵਿੱਚ ਹੀ ਦਮ ਤੋੜ ਗਏ ਸੀ। ਜਿਵੇਂ ਸਰਦਾਰ ਪ੍ਰਦੀਪ ਸਿੰਘ ਜੀ ਨੇ ਦੱਸਿਆ, ਘਰ-ਬਾਰ ਛੱਡ ਕੇ ਆ ਰਹੇ ਸੀ, ਰਸਤੇ ਦੇ ਵਿੱਚ ਅ, ਸ਼ਰਾਰਤੀ ਅਨਸਰ ਸੀ ਜਿਹੜੇ ਹਨ, ਅ, ਜਿਹੜੇ ਮਨੁੱਖਤਾ ਦੇ ਬੈਰੀ ਹੁੰਦੇ ਨੇ ਲੋਕ, ਉਹ ਧਰਮ ਦੇ ਨਾਂ ਤੇ, ਹਿੰਦੂ, ਸਿੱਖ, ਮੁਸਲਮਾਨ ਦੇ ਨਾਂ ਤੇ ਹਨ ਕਾਤਲ ਬਣ ਗਏ ਉਹ ਆਪਣੇ ਸਕੇ ਭਰਾਵਾਂ ਦਾ, ਜਿਹੜੇ ਆਂਢ ਗੁਆਂਢ 'ਚ ਇੱਕੋ ਗਲੀ ਦੇ ਵਿੱਚ ਰਹਿੰਦੇ ਸੀ, ਖਾਂਦੇ ਪੀਂਦੇ ਇਕੱਠੇ ਸੀ। ਬਹੁਤ ਸਾਰੀਆਂ ਔਰਤਾਂ ਸੀ ਜਿਹੜੀਆਂ, ਮਾਸੂਮ ਬੱਚੇ ਸੀ, ਆਪਣਾ ਜਾਨ ਗਵਾ ਚੁੱਕੇ ਸੀ। ਉਹਨਾਂ ਨੂੰ ਵੀ ਇੱਕ ਸ਼ਰਧਾਂਜਲੀ ਹੈ ਇਸ ਮੌਕੇ ਸਾਡੀ। ਤੇ ਨਾਲ ਨਾਲ ਜਿਹੜਾ ਆਜ਼ਾਦੀ ਦਾ ਨਿੱਘ ਮਾਣ ਰਹੇ ਅਸੀਂ ਨੇ, ਉਹਨਾਂ ਬਹਾਦਰ ਸੈਨਿਕਾਂ ਦਾ, ਉਹਨਾਂ ਬਹਾਦਰ ਸ਼ਹੀਦਾਂ ਦਾ, ਜਿਨ੍ਹਾਂ ਸਦਕਾ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਸ ਆਜ਼ਾਦੀ ਨੂੰ ਅਸੀਂ ਤਾਂ ਹੀ ਕਾਇਮ ਰੱਖ ਸਕਦੇ ਹਾਂ ਜੇ ਤੁਸੀਂ ਜਾਗਰੂਕ ਹੋਵੋਗੇ, ਪੜ੍ਹੋਗੇ, ਲਿਖੋਗੇ। ਜਿਵੇਂ ਸਿਮਰਜੀਤ ਸਿੰਘ ਜੀ ਨੇ ਦੱਸਿਆ ਤੁਹਾਨੂੰ, ਜਿਹੜਾ ਵਿਦਿਆਰਥੀ ਹੈ ਉਹ ਇੱਕ ਦੇਸ਼ ਦਾ ਸਰਮਾਇਆ ਹੈ ਨਾ। ਜਿਵੇਂ ਇਹ ਵੀ ਕੁਝ ਸਮਾਂ ਪਹਿਲਾਂ ਵਿਦਿਆਰਥੀ ਸੀ, ਤੁਹਾਡੀ ਤਰ੍ਹਾਂ ਪੜ੍ਹਦਾ ਸੀ ਸਕੂਲ ਦੇ ਵਿੱਚ, ਅੱਜ ਸਰਕਾਰ ਦਾ ਨੁਮਾਇੰਦਾ ਬਣ ਕੇ ਪਿੰਡ ਦਾ ਵਿਕਾਸ ਵੱਲ, ਸਕੂਲ ਦੇ ਵਿਕਾਸ ਵੱਲ ਇਹ ਯੋਗਦਾਨ ਪਾ ਰਹੇ। ਇਹ ਤੁਹਾਡੇ 'ਚ ਵੀ ਟੈਲੈਂਟ ਹੈ, ਤੁਸੀਂ ਤੁਹਾਡੇ ਵਿੱਚ ਹੀ ਅੱਗੇ ਆਉਣ ਦੀ ਯੋਗਤਾ ਹੋਣੀ ਚਾਹੀਦੀ ਹੈ, ਤੁਹਾਡੇ ਵਿੱਚ ਹੀ ਆਉਣਾ ਹੈ। ਤੁਸੀਂ ਮਤਲਬ ਕਿ ਭਵਿੱਖ ਦੇ ਲੀਡਰ ਹੋ ਤੁਸੀਂ, ਤੁਹਾਡੇ ਵਿੱਚ ਹੀ ਬੈਠੇ ਨੇ ਸਾਰੇ। ਜੇ ਅਸੀਂ ਪੜ੍ਹਾਂਗੇ, ਲਿਖਾਂਗੇ, ਅੱਗੇ ਕਮਾਂਡ ਤੁਸੀਂ ਉਹ ਸੰਭਾਲਣੀ ਹੈ। ਸਾਡੇ ਦੇਸ਼ ਦੇ ਤਰੱਕੀ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ। ਜੇਕਰ ਤੁਸੀਂ ਪੜ੍ਹੋਗੇ, ਅੱਗੇ ਵਧੋਗੇ, ਤਾਂ ਹੀ ਸੱਚੀ ਸ਼ਰਧਾਂਜਲੀ ਸਾਡੀ ਸ਼ਹੀਦਾਂ ਪ੍ਰਤੀ ਸਾਡੀ ਹੋਊ। ਸੋ ਆਸ ਕਰਦਾ ਕਿ ਤੁਸੀਂ ਅੱਜ ਦੇ ਦਿਹਾੜੇ ਦਾ ਨਿੱਘ ਮਾਣਿਆ। ਇੱਕ ਵਾਰ ਫੇਰ ਸਾਰਿਆਂ ਨੂੰ ਇਸ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸਾਰੇ ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। Thank you.